ਤੂੰ ਅਰਦਾਸ ਕਰਾਉਣ ਲੱਗਿਆ ਨਾ, ਚਾਰਾਂ ਅੱਖਰਾਂ ਨੂੰ ਸਮਝ ਲੈ। ਅਰਦਾਸ ਦੇ ਅੱਖਰ ਚਾਰ ਹੈ ਨਾ ਗੁਰਮੁਖੋ, ਆੜਾ, ਰਾਰਾ, ਦੱਦਾ ਤੇ ਸੱਸਾ। ਕਹਿੰਦੇ ਜਿਸ ਦਿਨ ਤੈਨੂੰ ਇਹਨਾਂ ਚਾਰਾਂ ਅੱਖਰਾਂ ਦੀ ਸਮਝ ਪੈ ਗਈ ਨਾ, ਤਾਂ ਤੇਰੀ ਅਰਦਾਸ ਉਸ ਧੁਰ ਦਰਗਾਹ ਤੇ ਪ੍ਰਵਾਨ ਹੋਵੇਗੀ। ਆਖੋ ਜੀ ਸਤਨਾਮ। ਕਹਿੰਦੇ ਜਦੋਂ ਤੂੰ ਅਰਦਾਸ ਕਰਨ ਆਇਆ ਨਾ, ਮਹਾਂਪੁਰਖਾਂ ਕੋਲੋਂ ਅਰਦਾਸ ਕਰਵਾਉਣ ਲੱਗਾ ਏ, ਤਾਂ ਪਹਿਲਾ ਅੱਖਰ ਅਰਦਾਸ ਦਾ ਤੈਨੂੰ ਸੁਚੇਤ ਕਰ ਰਿਹਾ ਹੈ ਆੜਾ। ਕਹਿੰਦਾ ਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਕਹਿੰਦੇ ਜਿਹੋ ਜੀ ਭਾਵਨਾ ਲੈ ਕੇ ਤੂੰ ਅਰਦਾਸ ਕਰਨ ਆਇਆ ਹੈ ਨਾ, ਤੇ ਜਿਹਦੇ ਚਰਨਾਂ 'ਚ ਅਰਦਾਸ ਕਰਵਾਉਣ ਲੱਗਾ ਹੈ ਜਾਂ ਜਿਸ ਤੋਂ ਅਰਦਾਸ, ਜਿਨ੍ਹਾਂ ਮਹਾਂਪੁਰਖਾਂ ਕੋਲੋਂ ਅਰਦਾਸ ਕਰਵਾਉਣ ਲੱਗਾ ਹੈ, ਉਹ ਤੇਰੇ ਅੰਦਰ ਦੀ ਬਿਹਬਲਤਾ ਨੂੰ ਜਾਣਦਾ ਹੈ ਕਿ ਕਿਹੋ ਜਿਹੇ ਵਲਵਲੇ ਲੈ ਕੇ ਆਇਆ ਹੈ, ਮਨ ਦੇ ਵਿੱਚ ਕਿਹੋ ਜਿਹੀ ਭਾਵਨਾ ਲੈ ਕੇ ਆਇਆ ਹੈ, ਉਹ ਤੇਰੇ ਅੰਦਰ ਨੂੰ ਜਾਣਦਾ ਹੈ। ਤੇ ਜਿਹੜਾ ਅਰਦਾਸ ਦਾ ਦੂਸਰਾ ਅੱਖਰ ਹੈ ਨਾ ਰਾਰਾ, ਤੇ ਸਤਿਗੁਰੂ ਜੀ ਉਹ ਕਹਿੰਦੇ ਨੇ ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਕਹਿੰਦੇ ਜਿਹਦੇ ਚਰਨਾਂ 'ਚ ਅਰਦਾਸ ਕਰਨ ਆਇਆ ਹੈ ਨਾ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਤੇਰੇ ਅੰਦਰ ਦੀ ਜਾਣਦਾ ਹੈ, ਤੇ ਅਰਦਾਸ ਕਰਕੇ ਤੁਰੇਗਾ, ਕਹਿੰਦੇ ਇਹ ਤੇਰੀ ਰੱਖਿਆ ਵੀ ਕਰੇਗਾ। ਆਖੋ ਜੀ ਸਤਨਾਮ। ਕਹਿੰਦੇ ਤੇਰੀ ਰੱਖਿਆ ਵੀ ਕਰੇਗਾ। ਤੇ ਰੱਖਿਆ ਤੋਂ ਬਾਅਦ ਸਤਿਗੁਰੂ ਜੀ ਕਹਿੰਦੇ ਤੀਸਰਾ ਅੱਖਰ ਆਉਂਦਾ ਹੈ ਦੱਦਾ। ਤੇ ਮਹਾਰਾਜ ਜੀ ਕਹਿੰਦੇ ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨ ਹਾਰ, ਦਿੰਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਪੜ੍ਹਦੇ ਆ ਨਾ ਜਪਜੀ ਸਾਹਿਬ ਚ, ਦੇਦਾ ਦੇ ਲੈਂਦੇ ਥਕ ਪਾਹੇ। ਜਿਹਦੇ ਚਰਨਾਂ 'ਚ ਅਰਦਾਸ ਕਰਨ ਆਇਆ ਏ, ਉਹ ਅੰਤਰਜਾਮੀ ਵੀ ਏ, ਤੇਰੀ ਰੱਖਿਆ ਵੀ ਕਰੇਗਾ। ਜੇ ਤੈਨੂੰ ਧੀਆਂ ਪੁੱਤਰਾਂ ਦੀ ਦਾਤਾਂ ਦੀ ਲੋੜ ਪਈ, ਧਨ ਦੌਲਤ ਦੀ ਪਦਾਰਥਾਂ ਦੀ ਲੋੜ ਪਈ, ਤਾਂ ਇਹ ਦਾਤਾ ਦੇਣ ਵਾਲਾ ਦਾਤਾਰ ਤੇਰੀਆਂ ਝੋਲੀਆਂ ਵੀ ਭਰ ਦੇਵੇਗਾ। ਆਖੋ ਜੀ ਸਤਨਾਮ। ਤੇ ਅਖੀਰ ਤੇ ਅੱਖਰ ਆਉਂਦਾ ਹੈ ਸੱਸਾ। ਮਹਾਰਾਜ ਕਹਿੰਦੇ ਜਿਸ ਦਿਨ ਦੁਨੀਆ ਦੇ ਲੋਕ ਤੇਰਾ ਸਾਥ ਛੱਡ ਜਾਣ, ਤੇਰੇ ਆਪਣੇ ਸਕੇ ਸਾਕ ਸੰਬੰਧੀ ਸਾਥ ਛੱਡ ਜਾਣ, ਤੇਰੇ ਆਪਦੇ ਢਿੱਡੋਂ ਜੰਮੇ ਤੇਰਾ ਸਾਥ ਛੱਡ ਜਾਣ, ਕਹਿੰਦੇ ਕਿ ਤੂੰ ਗੁਰਚਰਨਾਂ 'ਚ ਅਰਦਾਸ ਕਰੀ, ਮਹਾਂਪੁਰਖਾਂ ਦੇ ਚਰਨਾਂ 'ਚ ਅਰਦਾਸ ਕਰਵਾਈ। ਕਹਿੰਦੇ ਜਿਸ ਦਿਨ ਦੁਨੀਆ ਦੇ ਲੋਕ ਸਾਥ ਛੱਡ ਜਾਣ, ਤੇਰੇ ਆਪਣੇ ਸਾਥ ਛੱਡ ਜਾਣ, ਤੇਰਾ ਕੋਈ ਸਹਾਰਾ ਨਾ ਹੋਵੇ, ਤਾਂ ਗੁਰੂ ਚਰਨਾਂ 'ਚ ਅਰਦਾਸ ਕਰੀ, ਸੱਸਾ ਕਹਿੰਦਾ ਤੇਰਾ ਸਹਾਰਾ ਵੀ ਬਣ ਜਾਵੇਗਾ। ਆਖੋ ਜੀ ਸਤਨਾਮ। ਇਸ ਕਰਕੇ ਗੁਰਮੁਖ ਪਿਆਰਿਓ, ਜਦੋਂ ਆਪਾਂ ਗੁਰੂ ਚਰਨਾਂ 'ਚ ਅਰਦਾਸ ਕਰਾਉਣ ਆਉਂਦੇ ਆ ਨਾ ਮਹਾਂਪੁਰਖਾਂ ਕੋਲੋਂ, ਇਹ ਨਾ ਸੋਚਿਆ ਕਰੋ ਕਿ ਚਲਾਕੀ ਦੇ ਨਾਲ ਨਿਕਲ ਜਾਵਾਂਗੇ ਜਾਂ ਹੁਸ਼ਿਆਰੀ ਦੇ ਨਾਲ ਨਿਕਲ ਜਾਵਾਂਗੇ। ਸਭ ਪਤਾ ਹੁੰਦਾ ਏ ਮਹਾਂਪੁਰਖਾਂ ਨੂੰ ਕਿ ਕਿਹੜਾ ਇਨਸਾਨ ਕਿਹੋ ਜੀ ਭਾਵਨਾ ਲੈ ਕੇ ਆਉਂਦਾ ਹੈ ਤੇ ਕਿਹੋ ਜੀ ਭਾਵਨਾ ਲੈ ਕੇ ਜਾਂਦਾ ਹੈ, ਸਭ ਪਤਾ ਹੁੰਦਾ ਏ। ਸੋ ਇਸ ਕਰਕੇ ਜਦੋਂ ਵੀ ਗੁਰੂ ਚਰਨਾਂ 'ਚ ਆਉਣਾ ਹੈ, ਨਿਮਰਤਾ ਦੇ ਨਾਲ ਨਿਮਾਣੇ ਹੋ ਕੇ ਗੁਰੂ ਚਰਨਾਂ 'ਚ ਅਰਦਾਸ ਕਰੀਏ ਤੇ ਸਤਿਗੁਰੂ ਜੀ ਕਿਰਪਾ ਕਰਨ। ਤੇ ਜਿਨ੍ਹਾਂ ਗੁਰਮੁਖ ਪਰਿਵਾਰਾਂ ਨੇ ਅਰਦਾਸਾਂ ਕੀਤੀਆਂ, ਜਿਨ੍ਹਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਸਤਿਗੁਰਾਂ ਨੇ ਬਾਹ ਫੜ ਕੇ ਪੂਰੀਆਂ ਕੀਤੀਆਂ ਨੇ, ਤੇ ਅੱਜ ਉਹ ਇਹਨਾਂ ਸਮਾਗਮਾਂ ਦੇ ਵਿੱਚ ਸਮਾਗਮ ਕਰਵਾ ਰਹੇ ਨੇ। ਪਤਾ।